ਹੈਲੋ ਜੀ, ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ ਜਣੇ? ਠੀਕ ਹੋ? ਤੇ welcome ਕਰਦੇ ਹਾਂ jass salina vlog channel ਤੇ। ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ ਆਪਣੇ ਖੇਤ ਤੋਂ। ਪੈਲੀ ਆਪਣੀ ਵੱਤ ਆ ਗਈ ਸੀਗੀ ਤੇ ਅੱਜ ਲੱਗੇ ਆ ਵਾਹੁਣ। ਉਹ ਜਦ ਵੱਟਾ ਵੁੱਟਾ ਪਾ ਕੇ ਝੋਨੇ ਵਾਸਤੇ ਰੈਡੀ ਹੋ ਜੂਗੀ। ਤੇ ਕੱਲ ਮੀਂਹ ਪੈ ਗਿਆ ਥੋੜਾ ਜਿਹਾ, ਗਿੱਲੀ ਹੋ ਗਈ ਪੈਲੀ ਜ਼ਿਆਦਾ, ਉਹ ਤਾਂ ਵੱਤ ਸੀਗੀ, ਪਰ ਚਲੋ ਉਹਨਾਂ ਟਰੈਕਟਰ ਸੌਖਾ ਤੁਰਿਆ ਆਉਂਦਾ। ਤੇ ਪੈਲੀ ਪੂਲੀ ਵਾਹ ਕੇ ਤੇ ਅੱਜ ਫਿਰ ਆਪਣੀ ਸ਼ਟਰਿੰਗ ਵੀ ਖੁੱਲ੍ਹ ਜਾਣੀ, ਜਿਹੜਾ ਉੱਪਰ ਲੈਂਟਰ ਪਾਇਆ ਹੋਇਆ ਸੀਗਾ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਜੀ, ਜਿਨ੍ਹਾਂ ਨੇ ਬਾਈ ਸਰਬਜੀਤ ਨੂੰ ਵੋਟਾਂ ਪਾਈਆਂ ਸੀਗੀਆਂ ਜਾਂ ਬਾਈ ਅੰਮ੍ਰਿਤਪਾਲ ਨੂੰ ਪਾਈਆਂ ਸੀਗੀਆਂ। ਸੋ ਬਹੁਤ ਹੀ ਲੀਡ ਦੇ ਨਾਲ ਜਿੱਤੇ ਆ ਦੋਨੋਂ ਜਾਣੇ, ਹਨਾ। ਤੇ ਮਨਪ੍ਰੀਤ ਦੀ ਵੋਟ ਸਫਲ ਹੋ ਗਈ, ਪਹਿਲੀ ਵਾਰ ਜਿਹੜੀ ਵੋਟ ਉਹਨੇ ਪਾਈ ਸੀ ਤੇ ਸਫਲ ਹੋ ਗਈ ਆ, ਹਨਾ। ਬਾਕੀ ਅੱਗੇ ਪਰਮਾਤਮਾ ਸੁਮੱਤ ਬਖਸ਼ੇ, ਹਨਾ, ਕਿ ਗਾਂਹ ਵੀ ਵੱਧ ਚੜ੍ਹ ਕੇ ਉਹ ਆਪਦਾ, ਹਨਾ, ਆਪਣੀ ਕੌਮ ਦੇ ਲਈ, ਆਪਣੇ ਹੱਕਾਂ ਲਈ ਵੱਧ ਚੜ੍ਹ ਕੇ ਬੋਲਣ, ਹਨਾ ਉਹ, ਠੀਕ ਆ। ਤੇ ਅੱਜ ਆਪਣਾ ਲੈਂਟਰ ਖੁੱਲ੍ਹ ਜਾਣਾ, ਲੈਂਟਰ ਖੁੱਲ੍ਹਣ ਤੋਂ ਬਾਅਦ ਫਿਰ ਆਪਣਾ ਸ਼ਾਇਦ ਕੱਲ੍ਹ ਨੂੰ ਮਿਸਤਰੀ ਆ ਜਾਵੇ, ਫਿਰ ਉੱਤੇ ਆਪਾਂ ਜਿਹੜਾ ਆਪਣਾ ਸ਼ੋਅਰੂਮ ਉੱਤੇ ਤਿਆਰ ਹੋਣਾ, ਫਿਰ ਉਹਨੂੰ ਕੰਟੀਨਿਊ ਕਰਦੇ ਹਾਂ, ਪਲਾਸਟਰ ਪਲੂਸਟਰ ਕਰਕੇ ਥੱਲੇ ਪੱਥਰ ਵਗੈਰਾ ਲਾ ਕੇ ਫਿਰ ਹੌਲੀ ਹੌਲੀ ਕਰਦੇ ਹਾਂ, ਹਨਾ। ਤੇ ਪੈਲੀ ਦਾ ਇਹ ਕੰਮ ਸੀਗਾ, ਤਿੰਨ ਦਿਨ ਹੋ ਗਏ ਰੋਜ਼ ਵੀ ਅੱਜ ਕਰਦੇ ਹਾਂ। ਥੋੜ੍ਹਾ ਬੁਟੀਕ ਦਾ ਕੰਮ ਜ਼ਿਆਦਾ ਹੋਇਆ ਪਿਆ, ਆਇਆ ਹੀ ਨਹੀਂ ਗਿਆ ਸੀਗਾ। ਤੇ ਪਰ ਚੰਗਾ ਹੀ ਹੋ ਗਿਆ ਮੀਂਹ ਪੈ ਗਿਆ ਉੱਤੇ, ਨਹੀਂ ਤਾਂ ਦੁਬਾਰਾ ਫੇਰ ਵਾਹੁਣੀ ਪੈਣੀ ਸੀ। ਤੇ ਕਿੰਨੀ ਗਿੱਲੀ ਨਿਕਲਦੀ ਹੁੰਦੀ ਪੈਲੀ। ਬਾਪੂ ਕਹਿੰਦੇ ਪੈਲੀ ਸੁੱਕ ਗਈ ਜ਼ਿਆਦੇ, ਪੱਟੀ ਨਹੀਂ ਜਾਣੀ, ਰੌਣੀ ਕੀਤਾ ਵਾਹਣ ਥੱਲੇ ਫਿਰ ਗਿੱਲ ਰਹਿੰਦੀ ਰਹਿੰਦੀ ਹੈ ਨਾ, ਠੀਕ ਆ। ਤੇ ਆਓ ਫਿਰ ਹੁਣ ਵਾਹੀਏ ਪੈਲੀ, ਫਿਰ ਚੱਲਦੇ ਆ ਘਰੇ, ਠੀਕ ਆ। ਕਰਦੇ ਆ ਵਲੌਗ ਕੰਟੀਨਿਊ ਅੱਜ ਵਾਲਾ। ਲੈ ਬਈ ਵਧਾਈਆਂ ਹੋਈ ਜਾਂਦੀਆਂ, ਕਹਿੰਦੇ ਕੈਨੇਡਾ ਤੋਂ ਆਏ ਆ ਤੁਸੀਂ, ਦੇਖਦੇ ਵੱਜਦਾ ਢੋਲ। ਹਾਂ, ਚੱਕ ਕੇ ਰੱਖੋ ਨਾ ਓਏ, ਚੁੱਪ, ਸੁਣ ਲੈਂਦੇ ਗਾਉਣ ਸਾਨੂੰ। ਹੂੰ ਬੇਬੇ, ਉਹ ਕਹਿੰਦੇ ਮਹਾਰਾਜ ਨੇ ਬੂਟਾ ਲਾਇਆ, ਉਹ ਇਹ ਗਾਉਣ ਗਾਉਂਦੀਆਂ ਹੈ। ਮਾਂ, ਮਹਾਰਾਜ ਨੇ ਬੂਟਾ ਲਾਇਆ, ਇਹ ਗਾਉਣ ਗਾਈ ਜਾਂਦੀਆਂ ਉਹ। ਲੈ ਵੀ ਦੋਸਤੋ, ਪੈਲੀ ਵਾਹ ਕੇ ਆਪਾਂ ਆ ਗਏ ਆ ਘਰੇ। ਹੁਣ ਕੀਤਾ ਕਬੂਤਰਾਂ ਦਾ ਖੁੱਡਾ ਸਾਫ਼, ਤੇ ਇੱਕ ਆਪਣੇ ਘਰੇ ਆ ਡਰਮ ਪਿਆ ਸੀ ਪੁਰਾਣਾ, ਇਹ ਤੋਂ ਆਪਾਂ ਕੰਮ ਲੈਣਾ ਅੱਜ। ਖੁੱਡਾ ਹੋ ਗਿਆ ਸਾਫ਼ ਆਪਣਾ ਪੂਰਾ, ਦੇਖੋ ਇੱਧਰ, ਠੀਕ ਆ। ਪੂਰੀ ਮਸਤੀ ਮਾਰਦੇ, ਖੁੱਲਾ ਡੁੱਲਾ ਖੁੱਡਾ ਇਹਨਾਂ ਦੇ ਰਹਿਣ ਵਾਸਤੇ। ਤਿੰਨ ਤਿੰਨ ਆਂਡੇ ਦਿੱਤੇ, ਅੱਗੇ ਵੀ ਪਹਿਲਾਂ ਵਾਲੇ ਵਲੌਗ ਵੀ ਦਿਖਾਏ ਸੀ ਤੁਹਾਨੂੰ। ਇਹ ਨਜ਼ਾਰੇ ਲੈਂਦੇ ਸਾਰੇ ਇੱਥੇ ਪੂਰੇ। ਇੱਕ ਆਪਣੇ ਕੋਲੇ ਪੁਰਾਣਾ ਡਰਮ ਪਿਆ ਸੀਗਾ, ਜਿਹੜਾ ਕਿ ਇਹ ਗਲਿਆ ਗੁਲਿਆ ਪਿਆ, ਇੱਥੋਂ ਟੁੱਟਿਆ ਹੋਇਆ ਸਾਈਡ ਤੋਂ ਵੀ, ਤੇ ਥੱਲੇ ਆ ਵੀ ਹੈ ਨਹੀਂ ਇਹਦਾ ਇੱਧਰਲੇ ਪਾਸੇ। ਇਹਦੀ ਆਪਾਂ ਇੱਕ ਨਵੀਂ ਆਈਟਮ ਬਣਾਉਣੀ ਅੱਜ, ਇਹਦੇ ਵਰਤੋਂ 'ਚ ਲੈਣਾ, ਜੇ ਇਹਨੂੰ ਵੇਚਿਆ ਤਾਂ ਇਹਦਾ ਮਿਲਣਾ ਕੁਛ ਨਹੀਂ ਆਪਾਂ ਨੂੰ, ਠੀਕ ਆ। ਇਹਦੇ ਵਿੱਚ ਆਪਾਂ ਸਾਰਾ ਕੱਖ ਫੂਸ ਪਾਇਆ ਕਰਾਂਗੇ, ਜਿਹੜਾ ਮੱਚਣ ਵਾਲਾ ਸਮਾਨ ਆ, ਹਨਾ। ਉਹ ਬੈਕ ਸਾਈਡ ਵੀ ਆਪਣੀ ਕੰਧ ਨਿਕਲ ਗਈ ਆ, ਤੇ ਜੇ ਕੰਧ ਨਾਲ ਆਪਾਂ ਅੱਗ ਲਾਵਾਂਗੇ ਤੇ ਕੰਧ ਦੇ ਧੂਏ ਧੂਏ ਦੇ ਨਾਲ ਕੰਧਾਂ ਕਾਲੀਆਂ ਹੋ ਜਾਣੀਆਂ ਨੇ। ਫਿਰ ਜਿਹੜਾ ਲਿਫਾਫਾ ਹੋਇਆ ਕਰੂਗਾ, ਵੇਸਟ ਹੋਇਆ ਕਰੂਗਾ, ਆਪਾਂ ਇਹ ਡਰਮ 'ਚ ਪਾ ਦਿਆ ਕਰਾਂਗੇ, ਇਹ ਡਰਮ ਦੇ ਵਿੱਚ ਹੀ ਅੱਗ ਲਾ ਦਿਆ ਕਰਾਂਗੇ, ਠੀਕ ਹੈ। ਇੱਕ ਨਿੱਕੀ ਜਿਹੀ ਆਪਾਂ ਗੀਠੀ ਬਣਾਉਣੀ ਇਹਦੀ। ਤੇ ਵੇਖ ਲਓ ਕਿਵੇਂ ਪੱਤੇ ਕੁਮਲਾਏ ਪਏ ਨੇ, ਇੱਕ ਦਿਨ ਸੰਨ ਛੱਡ ਕੇ ਪਾਣੀ ਲਾਈਦਾ, ਤੇ ਭਿੰਡੀਆਂ ਕੰਨ ਸਿੱਟੀ ਖੜੀਆਂ ਸਾਰੀਆਂ ਥੱਲੇ। ਇਸ ਵਾਰ ਤਾਂ ਗਰਮੀ ਨੇ ਸਾਰੀਆਂ, ਜਾਣੀ ਕਿ ਜਿੰਨਾ ਫਲ ਲੱਗਿਆ ਸਾਰੇ ਫਲ ਝਾੜਤਾ, ਤੇ ਜਿੰਨਾ ਚਿਰ ਗਰਮੀ ਆ ਉਨਾ ਚਿਰ ਤਾਂ ਹੁਣ ਜੇ ਮੀਂਹ ਮੂੰਹ ਪੈਣ ਲੱਗਣੇ ਫੇਰ ਭਲਾ ਫਲ ਲੱਗਣ ਲੱਗੇ, ਤੇ ਹਜੇ ਤਾਂ ਪੂਰਾ ਬੁਰਾ ਹਾਲ ਹੋਇਆ ਪਿਆ। ਲਓ ਵੀ ਐਸ਼ ਨੂੰ ਮਿਲੋ, ਠੀਕ ਆ। ਐਸ਼ ਨੇ ਸੁਰਮਾ ਸਰਮਾ ਪਾ ਲਿਆ, ਹੁਣ ਅੱਜ ਚੱਲੀ ਐਸ਼। ਅੱਜ ਐਸ਼ ਕਿੱਧਰ ਚੱਲੇ ਆਪਾਂ?
ਟੀਕਾ ਲਾਉਣ।
ਟੀਕਾ ਲਾਉਣ।
ਠੀਕ ਆ, ਪੋਲੀਓ ਵਾਲਾ ਟੀਕਾ ਲੱਗਾ ਨਹੀਂ ਸੀ ਐਸ਼ ਦੇ। ਓਕੇ, ਪੰਜ ਸਾਲ ਤੇ ਲੱਗਣਾ ਸੀ ਤੇ ਲਵਾਏਗੀ ਆਪਾਂ ਹੁਣ ਫਿਰ।
ਮੋਟੇ ਬਾਗ ਚੱਲਣਾ, ਮੋਟੇ ਬਾਗ ਚੱਲਣਾ, ਮੋਟੇ ਬਾਗ ਚੱਲਣਾ, ਵਾਟਰ ਪਾਰਕ ਚੱਲਣਾ।
ਹੈਂ, ਕੀ ਕਰਕੇ ਨਾ, ਕਿਵੇਂ ਵਾਟਰ ਪਾਰਕ ਚੱਲਣਾ? ਚੱਲਾਂਗੇ ਫਿਰ, ਟੀਕਾ ਲਵਾ ਲਾ ਚੰਗਾ, ਵਾਟਰ ਪਾਰਕ ਚੱਲਦੇ ਹਾਂ ਚੰਗਾ।
ਠੀਕ ਹੈ ਨਾ?
ਹਾਂ, ਸੋ ਜ਼ਿੰਦਗੀ ਦੇ ਵਿੱਚ ਐਸ਼ ਨਾ ਟੀਕਾ ਨਹੀਂ ਲਵਾਉਂਦੀ ਗੀ, ਟੀਕਾ ਲਵਾਉਣ ਤੋਂ ਬਹੁਤ ਚੱਲਦੀ ਆ ਇਹ। ਸੋ ਮੈਂ ਤੇ ਐਸ਼ ਚੱਲੇ ਆ ਟੀਕਾ ਲਵਾਉਣ ਡਿਸਪੈਂਸਰੀ ਪਿੰਡ ਵਾਲੀ 'ਚ, ਠੀਕ ਆ। ਚੱਲੀਏ ਐਸ਼, ਛੇਤੀ ਮੁੜ ਆਉਣਾ ਆਪਾਂ, ਚੰਗਾ। ਓਕੇ, ਹੈਲੋ ਕਰਦੇ ਸਾਰਿਆਂ ਨੂੰ ਐਸ਼, ਹੈਲੋ ਕਰਦੇ ਸਾਰਿਆਂ ਨੂੰ।
ਹਮ।
ਕਿੱਧਰ ਭੱਜ ਗਈ ਏ? ਚੱਲ ਗਏ ਆ। ਰੋਂਦੀ ਤਾਂ ਨਹੀਂ ਐਸ਼? ਨਹੀਂ ਰੋਂਦੀ? ਟੀਕਾ ਲਾਉਣ ਲੱਗੀ, ਵੱਡੀ ਹੋ ਗਈ ਹੈ। ਚੱਲ ਫਿਰ ਚੱਲ ਗਈ।
ਆ ਛੋਟੇ ਹੁੰਦੇ ਦੀ ਫੋਟੋ ਹੈ ਨਾ ਪਾਪਾ ਦੀ,
ਹਾਂ ਪੁੱਤ, ਮੇਰੇ ਛੋਟੇ ਹੁੰਦੇ ਦੀ ਫੋਟੋ। ਹਾਂ, ਆਵੇ ਲੱਗੀ ਤੇ ਫਾਈਲ ਤੇ।
ਉੱਪਰ ਵੀ ਲੱਗੀ ਹੈ।
ਹਾਂ, ਉਹ ਵੀ ਨਿੱਕੇ ਹੁੰਦੇ ਦੀ ਲੱਗੀ ਆ, ਉਹ ਸੇਮ ਹੀ ਆ ਉਹ ਵਾਲੀ ਤੇ ਆ ਵਾਲੀ। ਚੱਲ ਗਏ, ਚਲਾ ਆ ਆ ਜਾ ਬਈ।
ਪਾਪਾ ਇੱਥੇ ਖੜੋ, ਮੈਂ ਨਾ ਤੁਹਾਡੇ ਕੋਲ ਛਾਲ ਮਾਰਨੀ।
ਇੱਕ ਮਿੰਟ, ਇਹ ਰੋਂਦਾ ਨਹੀਂ ਕਾਕਾ ਸਾਡਾ, ਬਹੁਤ ਸਿਆਣਾ ਹਨਾ ਐਸ਼? ਰੋਂਦੀ ਨਹੀਂ ਹੁਣ। ਹੁਣ ਰੈਡੀ ਕਰਾਉਣ ਲੱਗੇ ਆਪਾਂ ਕੂੜੇ ਵਾਲਾ ਡਰਮ ਰੈਡੀ। ਤੇ ਦੇਖਿਓ ਇੱਦਾਂ ਆਪਣੇ ਆ ਜਿਹੜਾ ਸਰੀਆ ਸੀ ਇਹ ਵੀ ਘਰੇ ਵੇਸਟ ਪਿਆ ਸੀਗਾ ਤੇ ਡਰਮ ਆਪਣਾ ਵੇਸਟ ਸੀਗਾ, ਜਿੰਨਾ ਉੱਪਰੋਂ ਗਲਿਆ ਸੀ ਓਨਾ ਵੱਢਤਾ। ਦੋ ਖਾਣ ਰੱਖ ਲਏ, ਤਿੰਨ ਤਿੰਨ ਖਾਣ ਹੁੰਦੇ ਆ ਡਰਮ ਦੇ, ਇੱਕ ਜਿਹੜਾ ਗਲਿਆ ਸੀ ਉੱਤੋਂ ਲਾਤਾ। ਤੇ ਆਹ ਸਰੀਆ ਆਪਾਂ ਉੱਪਰ ਲੈਂਟਰ ਭੰਨੇ ਸੀ, ਉਹ 'ਚ ਦੋ ਸੂਤਾਂ ਨਿਕਲਿਆ ਸੀਗਾ। ਤੇ ਮਿਸਤਰੀ ਹੁਣ ਉਹਦੇ ਨਾਲ ਕਰਨ ਲੱਗਾ। ਹੁਣ ਜੋ ਚੀਜ਼ ਬਣ ਗਈ, ਤੁਸੀਂ ਦੇਖਿਓ ਵੀ ਕੀ ਚੀਜ਼ ਬਣਦੀ, ਘੈਂਟ ਲੱਗਦੀ ਕਿ ਨਹੀਂ ਲੱਗਦੀ। ਇਹ ਜਿਹੜਾ ਆਪਾਂ ਡਰਮ ਰੈਡੀ ਕਰਨ ਲੱਗੇ, ਸਾਰਾ ਵੇਸਟ ਸਮਾਨ ਦਾ, ਜਿਹੜਾ ਲੱਤਾਂ ਲੱਗੀਆਂ ਹੋਈਆਂ, ਇਹ ਵੀ ਮੇਰੇ ਕੋਲ ਘਰੇ ਐਂਗਲ ਜਿਹੀ ਪਈ ਸੀ, ਉਹਦੀਆਂ ਤਿੰਨ ਪੈਰ ਬਣਾ ਤੇ। ਸਾਰਾ ਵੇਸਟ ਸਮਾਨ ਦਾ ਲੱਗਾ ਹੋਇਆ ਸਾਰਾ, ਇਹ 'ਤੇ ਦੋ ਸੌ ਰੁਪਈਏ ਦਾ ਖਰਚਾ ਆਇਆ। ਅਤੇ ਹੁਣ ਇਹ ਚੀਜ਼ ਦੀ ਵਰਤੋਂ ਦੇਖੋ ਵੀ ਕਿੰਨੀ ਵਧੀਆ ਹੁੰਦੀ ਆ। ਹੁਣ ਇਕੱਲਾ ਇਹ ਕੂੜਾ ਹੀ ਨਹੀਂ ਪਾਉਣਾ ਇਹਦੇ 'ਚ, ਅਤੇ ਤੁਸੀਂ ਦੇਖੋਗੇ ਵੀ ਇੱਕ ਵੱਖਰਾ ਕੰਮ ਕਰਨਾ ਇਹਦੇ ਵਿੱਚ ਵੀ ਕਿਉਂ ਬਣਾ ਰਹੇ ਆ। ਅਤੇ ਅੱਗੇ ਜਾਂ ਵੀ ਅਤੇ ਵੀਡੀਓ ਕੰਟੀਨਿਊ ਕਰਦੇ ਰਹੋ, ਤੁਹਾਨੂੰ ਦਿਖਾਉਣੇ ਆ। ਅਤੇ ਜਾਲ ਥੱਲੇ ਲਾਤਾ ਆਪਾਂ ਵੇਸਟ ਸਰੀਆਂ ਦਾ।
ਇੱਧਰ ਐਸ਼ ਦਾ ਪੱਕਾ ਆੜੀ ਆਪਣਾ ਸ਼ੈਂਕੀ, ਸ਼ੈਂਕੀ ਐਸ਼ ਨਾਲ ਖੇਡਣ ਲੱਗਾ ਹੋਇਆ। ਇਹ ਬਸ ਸਾਰੀ ਦਿਹਾੜੀ ਇਹ ਦੋਨੇ ਜਾਣਨ, ਬਸ ਸਾਰੀ ਦਿਹਾੜੀ ਐਸ਼ ਦੀ ਤੇ ਸ਼ੈਂਕੀ ਦੀ ਇੱਦਾਂ ਹੀ ਲੰਘਦੀ ਆ, ਨਾ ਉਹ ਥੱਕਦਾ ਨਾ ਐਸ਼ ਥੱਕਦੀ ਆ। ਤਾਂ ਦੇਖੋ ਕਿੰਨਾ ਲਾਡੀਆਂ ਲੱਗਾ ਹੋਇਆ ਕਰਨ। ਤੇ ਕਬੂਤਰ ਆਪਣੇ ਇੰਜੋਏ ਕਰ ਰਹੇ ਆ, ਧੁੱਪੇ ਛੱਡੇ ਆ, ਪਾਣੀ ਪੂਣੀ ਠੰਡਾ ਪਾਇਆ ਹੋਇਆ। ਤੇ ਸ਼ੈਂਕੀ ਨੂੰ ਦੇਖ ਕਿੰਨੀ ਮਸਤੀ ਚੜੀ ਵੀ ਆ। ਇਹ ਕਹਿੰਦੇ ਦੰਦੀਆਂ ਵੱਢਦਾ। ਹੂੰ
ਉਹਨੇ ਸਾਲ ਬਣਾਉਣੀ।
ਨਾ ਨਾ ਰਹਿਣ ਦੇ, ਰਹਿਣ ਦੇ। ਆਹ ਆਪਣਾ ਪੁਰਜਾ ਬਣ ਕੇ ਹੋ ਗਿਆ ਤਿਆਰ। ਇਹਦੇ ਵਿੱਚ ਆਪਾਂ ਸਾਰਾ ਵੇਸਟ ਸਮਾਨ ਪਾਇਆ ਜਿਹੜਾ ਹੈਗਾ ਆਪਣਾ ਕਿ ਰੂੜੀ 'ਤੇ ਨਹੀਂ ਸੁੱਟ ਸਕਦੇ, ਜਿਹੜਾ ਆਪਾਂ ਹੈ ਨਾ ਕਿ ਜਿਹੜਾ ਕੂੜਾ ਕਰਕਟ ਹੁੰਦਾ ਜਲਾਉਣ ਵਾਲਾ, ਉਹ ਆਪਾਂ ਇਹਦੇ 'ਚ ਪਾਤਾ। ਲਿਫਾਫੇ ਲਫੂਫੇ ਸਾਰੇ ਗਿੱਲਰੇ ਪਏ ਸੀਗੇ, ਅਤੇ ਜੇ ਰੂੜੀ 'ਤੇ ਸੁੱਟਦੇ ਹਾਂ ਤਾਂ ਫਿਰ ਤੁਹਾਨੂੰ ਪਤਾ ਕਿ ਚੀਜ਼ਾਂ ਗਲਦੀਆਂ ਨਹੀਂ ਆ। ਇੱਧਰ ਫਾਦਰ ਸਾਹਿਬ ਪਾਈ ਜਾਂਦੇ ਦਾਣੇ ਕਬੂਤਰਾਂ ਨੂੰ। ਬਾਪੂ ਦਾ ਥੋੜ੍ਹਾ ਜਿਹਾ ਖੁੱਲ੍ਹਾ, ਇਹ ਦਾਣੇ ਜ਼ਿਆਦਾ ਪਾ ਦਿੰਦਾ, ਫਿਰ ਉਹਨੇ ਉਹਨਾਂ ਤੋਂ ਖਾਧੇ ਨਹੀਂ ਜਾਂਦੇ, ਠੀਕ ਆ। ਅਤੇ ਹੁਣ ਜਿਹੜਾ ਮੇਨ ਇਸ ਡਰੰਮ ਦਾ ਕੰਮ ਸੀਗਾ ਹੈ ਨਾ, ਆਹ ਬੱਚੇ ਵੀ ਦੇਖੋ, ਆਹ ਵੀ ਨਵਾਂ ਨਿਕਲਿਆ ਅੱਜ ਬਾਹਰ ਖੱਡੇ 'ਚੋਂ, ਬਹੁਤ ਬੱਚੇ ਜਿਹੜੇ ਨਵੇਂ ਨਿਕਲੇ ਆ। ਅਤੇ ਇੱਧਰ ਹੈ ਯੁੱਧ ਜਾਰੀ ਹੈ ਐਸ਼ ਦਾ ਸ਼ੈਂਕੀ ਦਾ, ਇਹ ਪਤਾ ਨਹੀਂ ਕਿੰਨਾ ਚਿਰ ਚੱਲੇ, ਠੀਕ ਆ। ਆਹ ਹੁਣ ਚੀਜ਼ ਤੁਹਾਨੂੰ ਦਿਖਾਉਣੇ ਆ ਆਪਾਂ, ਕੂੜਾ ਇਹ 'ਚ ਪਾਤਾ ਸਾਰਾ। ਲਓ ਜੀ, ਅੱਜ ਸ਼ੁਰੂਆਤ ਕਰਦੇ ਹਾਂ ਆਪਾਂ ਇੱਥੇ ਹੀ। ਜਿਹੜਾ ਕੂੜਾ ਕਰਕਟ ਇਕੱਠਾ ਹੋਇਆ ਬਾਈ ਬਹੁਤ ਦਿਨਾਂ ਦਾ, ਕੰਧਾਂ ਪਿੱਛੇ ਨਵੀਆਂ ਕੱਢ ਲਈਆਂ ਆਪਾਂ ਸਾਰੀਆਂ ਹਨਾ। ਜੇ ਕੰਧ ਦੇ ਨਾਲ ਢੇਰ ਲਾ ਕੇ ਅੱਗ ਲਾਉਣੇ ਤਾਂ ਕੰਧਾਂ ਕਾਲੀਆਂ ਹੁੰਦੀਆਂ ਸੀਗੀਆਂ। ਅਤੇ ਹੁਣ ਇਹ ਚੀਜ਼ ਬਣਾਈ ਆ, ਜਿਹੜਾ ਵਿੱਚ ਜਾਲ ਬਣਾਇਆ ਹੋਇਆ ਆਪਾਂ ਸਿੱਧੇ ਡਰੰਮ ਨੂੰ ਵੀ ਵਰਤ ਸਕਦੇ, ਪਰ ਥੱਲੇ ਦੀ ਹਵਾ ਨਹੀਂ ਨਾ ਪੈਂਦੀ, ਫਿਰ ਅੱਗ ਮੱਚਦੀ ਨਹੀਂ। ਜਿੰਨੇ ਚਿਰ ਨੂੰ ਅੱਗ ਨੂੰ ਆਕਸੀਜਨ ਨਹੀਂ ਮਿਲਦੀ ਅਤੇ ਅੱਗ ਮੱਚਦੀ ਨਹੀਂ ਉਹਨਾਂ ਚਿਰ। ਹਾਂਜੀ ਦੋਸਤੋ, ਜਿਹੜਾ ਆਪਾਂ ਅੱਜ ਜੁਗਾੜ ਤਿਆਰ ਕੀਤਾ ਸੀਗਾ ਉਹ ਦਿਖਾਉਣੇ ਆ ਆਪਾਂ। ਮਚਾਤਾ ਸੀਗਾ ਵਿੱਚ ਉਹਦੇ ਕੂੜਾ ਕਰਕਟ, ਤੇ ਕੀ ਰਿਜ਼ਲਟ ਆ ਉਹਦਾ, ਕਾਮਯਾਬ ਹੈ ਕੰਮ ਜਾਂ ਨਹੀਂ ਹੈ, ਤੁਸੀਂ ਦਿਖਾਉਣੇ ਤੁਹਾਨੂੰ। ਆਹ ਥੱਲੇ ਨਿਕਲੀ ਜਾਂਦਾ ਮੱਚ ਮੱਚ ਕੇ, ਆਹ ਦੇਖੋ ਥੋੜ੍ਹਾ ਜਿਹਾ ਰਹਿ ਗਿਆ ਵਿੱਚ, ਸਾਰਾ ਮੱਚ ਮੱਚ ਕੇ ਥੱਲੇ ਸਵਾਹ ਬਣ ਬਣ ਕੇ ਨਿਕਲੀ ਜਾਂਦਾ, ਠੀਕ ਆ। ਸੋ ਇਹਨੂੰ ਬਣਾਉਣ ਉੱਤੇ ਆਪਣਾ ਸਿਰਫ ਦੋ ਸੌ ਰੁਪਈਏ ਦਾ ਖਰਚਾ ਆਇਆ। ਸਰੀਏ ਆਪਣੇ ਕੋਲ ਘਰੇ ਪਏ, ਡਰਮ ਕੋਲੇ ਪਿਆ ਸੀਗਾ ਅਤੇ ਇੱਥੋਂ ਗਲਿਆ ਹੋਇਆ ਸੀਗਾ, ਉਹਨਾਂ ਲਾਹ ਤਾ, ਇਹਦੀ ਕੰਨੀ ਮੜਾਤੀ ਥੱਲੇ ਨੂੰ, ਅਤੇ ਹੁਣ ਇੱਕ ਨਵਾਂ ਪੁਰਜਾ ਤਿਆਰ ਹੋ ਗਿਆ ਘਰੇ। ਹੁਣ ਜਿਹੜਾ ਆਪਣਾ ਲਿਫਾਫੇ ਲਫੂਫੇ ਹੋਇਆ ਕਰਨਗੇ, ਆਪਾਂ ਇਹਨੂੰ ਇੱਥੇ ਇੱਕ ਸਾਈਡ 'ਤੇ ਰੱਖ ਦੇਣਾ, ਅਤੇ ਲਿਫਾਫੇ ਜਿਹੜੇ ਹੋਏ ਆਪਾਂ ਇਹਦੇ 'ਚ ਪਈ ਜਾਣਾ। ਇੱਕ ਤਾਂ ਕੂੜੇਦਾਨ ਦਾ ਕੰਮ ਬਣ ਜੂਗਾ ਵੀ ਕੂੜਾ ਦਾਨ ਬਣ ਗਿਆ ਆਪਣਾ, ਅਤੇ ਇਹਦੇ ਵਿੱਚ ਹੀ ਅੱਗ ਲੱਗ ਜੂਗੀ। ਹੁਣ ਥੱਲੋਂ ਇਹਨੂੰ ਹਵਾ ਪੈਂਦੀ ਆ ਅਤੇ ਪ੍ਰੋਪਰ ਬੜੀ ਸੋਹਣੀ ਮੱਚਦੀ, ਕਿ ਕੁਛ ਗਿੱਲਾ ਹੀ ਵੀ ਲਿਫਾਫੇ ਵਿੱਚ ਪਾ ਸਕਦੇ ਹਾਂ ਅਤੇ ਉਹ ਵੀ ਨਾਲ ਮੱਚ ਜਾਂਦੇ ਨੇ ਸੁੱਕੇ ਲਿਫਾਫਿਆਂ ਦੇ ਨਾਲ, ਕਿਉਂਕਿ ਜਦੋਂ ਚਾਰ ਚੁਫੇਰੇ ਟੈਂਪਰੇਚਰ ਬਹੁਤ ਜ਼ਿਆਦਾ ਇਹਦੇ 'ਚ ਹੋ ਜਾਂਦਾ।
ਦੱਸਿਓ ਖਾਂ ਕਿਵੇਂ ਜੁਗਾੜ ਸੈੱਟ ਕਾਮਯਾਬ ਆਪਣਾ ਇਹ। ਠੀਕ ਆ, ਇਹ ਆਪਾਂ ਇੱਕ ਸਾਈਡ ਤੇ ਰੱਖਾਂਗੇ ਆਪਾਂ। ਹੁਣ ਤਾਂ ਮੈਨੂੰ ਸੀਗਾ ਵੀ ਦਰਖਤ ਦੁਖਤ ਨੂੰ ਸੇਕ ਨਾ ਲੱਗ ਜੇ ਤੇ ਪਹਿਲੇ ਦਿਨ ਤਜਰਬਾ ਕਰਨਾ, ਪਤਾ ਨਹੀਂ ਇਹਦੀ ਅੱਗ ਜਾਣੀ ਕਿਹ ਨੂੰ ਆ। ਬਟ ਨਾਲੇ ਤਾਂ ਕੰਧਾਂ ਕਾਲੀਆਂ ਨਹੀਂ ਹੁੰਦੀਆਂ ਤੇ ਨਾਲੇ ਆਪਣੀ ਇਹ ਚੀਜ਼ ਅੱਗ ਕੰਟਰੋਲ 'ਚ ਰਹਿੰਦੀ ਆ। ਵੀ ਅੱਗ ਲੱਗੀ ਤੇ ਲਿਫਾਫਾ ਉੱਡ ਕੇ ਕਿਸੇ ਪਾਸੇ ਜਾ ਵੀ ਸਕਦਾ, ਫਿਰ ਉਹ ਅੱਗ ਲੱਗਣ ਦਾ ਡਰ ਰਹਿੰਦਾ ਕਿਸੇ ਪਾਸੇ। ਹੁਣ ਇਹ ਆਪਣਾ ਚੀਜ਼ ਸੇਫ ਆ। ਠੀਕ ਆ, ਮੈਂ ਸਾਰਾ ਥੱਲੇ ਨਿਕਲੀ ਜਾਂਦਾ ਮੱਚ ਮੱਚ ਕੇ, ਥੱਲੇ ਢੇਰੀ ਸਵਾਹ ਦੀ ਲੱਗ ਗਈ ਆ। ਤੇ ਇਹ ਆਪਾਂ ਬੂਟਿਆਂ ਨੂੰ ਹੀ ਸਵਾਹ ਪਾ ਸਕਦੇ ਹਾਂ ਚੱਕ ਕੇ, ਹਨਾ, ਕੁਛ ਵੀ ਵਰਤ ਸਕਦੇ ਹਾਂ ਆਪਾਂ ਸਵਾਹ। ਠੀਕ ਆ, ਨਾਲੇ ਤਾਂ ਵਾਤਾਵਰਨ ਦੂਸ਼ਿਤ ਹੋਣੋਂ ਬਚ ਗਿਆ ਆਪਣਾ, ਨਾਲੇ ਆਪਣੇ ਕੋਲੇ ਸਵਾਹ ਬਣ ਗਈ ਆ, ਨਾਲੇ ਆਪਣਾ ਡਸਟਬਿਨ ਬਣ ਗਿਆ। ਕੰਮ ਕਾਫੀ ਹੋ ਗਿਆ, ਰੁਪਈਆ ਸਾਰਾ ਦੋ ਸੌ ਲੱਗਾ। ਡਰਮ ਆਪਣੇ ਘਰਾਂ 'ਚ ਪਏ ਹੁੰਦੇ ਆ, ਸੋ ਇਹਨੂੰ ਜ਼ਰੂਰ ਵਰਤੋਂ 'ਚ ਲੈ ਕੇ ਆਓ ਇਹ ਚੀਜ਼ ਨੂੰ। ਲਓ ਜੀ, ਅੱਜ ਆਪਣੇ ਕਬੂਤਰਾਂ ਦੇ ਵਿੱਚ, ਲੱਕਿਆਂ ਦੇ ਵਿੱਚ ਇੱਕ ਕਬੂਤਰ ਹੋਰ ਆ ਗਿਆ ਤੇ ਐਸ਼ ਨੂੰ ਬਹੁਤ ਪਿਆਰਾ ਲੱਗਾ ਹਨਾ। ਐਸ਼ ਹੈਂ ਟੀਕਾ ਲੱਗਾ ਅੱਜ ਤੇਰੇ? ਐਸ਼ ਟੀਕਾ ਲੱਗ ਗਿਆ ਇਸਨੇ, ਬਹੁਤ ਅਜੇ ਬਰੇਵ ਕਰ ਲਾ, ਜਮਾਂ ਨਹੀਂ ਰੋਈ। ਹੂੰ ਬਹੁਤ ਸਿਆਣਾ ਪੁੱਤ, ਜਮਾਂ ਨਹੀਂ ਰੋਈ। ਹੁਣ ਵਿੱਚ ਹੀ ਛੱਡ ਦੀ ਚੰਗਾ, ਫਿਰ ਗਿੱਜ ਜੂਗਾ, ਫਿਰ ਆਪਣੇ ਘਰੇ ਉੱਡ ਕੇ ਆਪਣੇ ਘਰੇ ਦਾਣੇ ਖਾਇਆ ਕਰੂਗਾ ਇਹ। ਬੜਾ ਪਿਆਰ ਇਹਨੂੰ ਵੀ ਜਾਨਵਰਾਂ ਦੇ ਨਾਲ ਮੇਰੇ ਵਾਂਗੂ। ਠੀਕ ਆ, ਇਹਨੂੰ ਉੱਥੇ ਆਪਾਂ ਰੱਖ ਕੇ ਆਉਣੇ ਆ ਧਾੜ ਦੇ ਖੁੱਡੇ ਦੇ ਵਿੱਚ ਤੇ ਛੱਡ ਦੇ। ਚਲੋ ਜੀ, ਖੜ ਜਾ। ਹੂੰ, ਚਲੋ ਜੀ, ਇਹ ਰਲਦੇ ਨਹੀਂ, ਨਿੱਕਾ ਜਿਹਾ ਲੱਗਦਾ ਵਾ। ਆਪਣੇ ਕਬੂਤਰ ਵੱਡੇ ਵੱਡੇ ਆ, ਜਿਹੜਾ ਆਮ ਕਬੂਤਰ ਹੁੰਦਾ ਫਿਰ ਕਿੰਨਾ ਬਰੀਕ ਲੱਗਦਾ ਆਪਣੇ ਕਬੂਤਰਾਂ ਦੇ ਵਿੱਚ।
ਹਾਂ ਹਾਂ।